ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੇਰਾਂ ਪਿੰਡ ਬਲੋਲਪੁਰ, ਜੋ ਡੇਰਾ ਬਾਬਾ ਨਾਨਕ ਗੁਰਦਾਸਪੁਰ ਦੀ ਧਰਤੀ ਤੇ ਹੈ, ਇਸ ਪਿੰਡ ਵਿੱਚ ਰੈਣ ਸਬਾਈ ਕੀਰਤਨ ਸੀ ਤੇ ਮਹਾਂਪੁਰਖ baba ji gumna wale ਵੀ ਉੱਥੇ ਸੰਗਤਾਂ ਸਮੇਤ ਪਹੁੰਚੇ ਹੋਏ ਸਨ। ਅਜੇ ਬਾਬਾ ਜੀ ਪਿੰਡੋਂ ਬਾਹਰ ਹੀ ਸੀ ਤੇ ਲੋਕ ਬਾਬਾ ਜੀ ਨੂੰ ਲੈਣ ਵਾਸਤੇ ਮਹਾਂਪੁਰਖਾਂ ਨੂੰ ਅੱਗੇ ਆਏ ਤੇ ਸਾਰਿਆਂ ਦੀ ਮਨ ਦੀ ਇੱਛਾ ਸੀ ਕਿ ਮਹਾਂਪੁਰਖਾਂ ਦੇ ਦਰਸ਼ਨ ਦੀਦਾਰੇ ਕਰ ਸਕਣ। ਬਾਬਾ ਜੀ ਪਿੰਡ ਦੇ ਬਾਹਰ ਹੀ ਬੈਠ ਗਏ ਤੇ ਥੋੜ੍ਹੇ ਸਮੇਂ ਵਿੱਚ ਹੀ ਲਾਗਲੇ ਲਾਗਲੇ ਪਿੰਡਾਂ ਤੋਂ ਬਹੁਤ ਸਾਰੇ ਮਾਈ ਭਾਈ ਇੱਥੇ ਆ ਕੇ ਜੁੜ ਗਏ ਤੇ ਕਈ ਨੌਜਵਾਨ ਉੱਚੀ ਉੱਚੀ ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਨਾਅਰੇ ਲਾਉਣ ਲੱਗ ਪਏ। ਬਾਬਾ ਜੀ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਮਨ੍ਹਾ ਕੀਤਾ ਤੇ ਉਸ ਪਿੰਡ ਦੇ ਵਿੱਚ ਪੰਜ ਸੱਤ ਨਿਹੰਗ ਸਿੰਘ ਰਹਿੰਦੇ ਸਨ ਤੇ ਜੋ ਸ਼ਾਇਦ ਰੈਣ ਸਬਾਈ ਕੀਰਤਨ ਦੇ ਵਿੱਚ ਵੀ ਬੈਠੇ ਹੋਣ, ਉਸੇ ਪਿੰਡ ਦੇ ਵਸਨੀਕ ਸਨ ਸ਼ਾਇਦ। ਬੜੇ ਗੁੱਸੇ ਵਿੱਚ ਇੱਧਰ ਆਏ ਤੇ ਉਹਨਾਂ ਨੇ ਆਪਣੇ ਬਰਛੇ ਸਿੱਧੇ ਕਰ ਲਏ ਤੇ ਬੰਦੂਕਾਂ ਵਿੱਚ ਗੋਲੀਆਂ ਭਰ ਲਈਆਂ ਤੇ ਨਿਹੰਗ ਆਖਣ ਲੱਗੇ, ਘੁੰਮਣਾ ਵਾਲਾ ਪਖੰਡੀ ਸਾਧ ਹੈ, ਐਵੇਂ ਲੋਕਾਂ ਨੂੰ ਮਗਰ ਲਾਈ ਫਿਰਦਾ, ਅਸੀਂ ਇਹਨੂੰ ਨਹੀਂ ਛੱਡਣਾ। ਨਿਹੰਗਾਂ ਨੇ ਬੜਾ ਰੌਲਾ ਪਾਇਆ, ਉਹ ਬੜੇ ਕ੍ਰੋਧ ਵਿੱਚ ਸਨ। ਮਹਾਂਪੁਰਖਾਂ ਦੇ ਸੇਵਕਾਂ ਨੇ ਬਾਬਾ ਜੀ ਤੋਂ ਆਗਿਆ ਮੰਗੀ, ਜੀ ਹੁਕਮ ਹੋਵੇ ਤਾਂ ਇਹਨਾਂ ਦੀਆਂ ਰਾਈਫਲਾਂ ਤੇ ਬਰਛੇ ਹੱਥੀਂ ਖੋਹ ਲਈਏ। ਬਾਬਾ ਜੀ ਨੇ ਅਜਿਹਾ ਕਰਨ ਤੋਂ ਰੋਕ ਦਿੱਤਾ। ਇੱਥੇ ਬਰਛੇ ਸੋਟੇ ਅਤੇ ਗੋਲੀਆਂ ਦੀ ਲੋੜ ਨਹੀਂ, ਬਾਬਾ ਜੀ ਨੇ ਬਚਨ ਕੀਤਾ, ਲੜਾਈ ਸ਼ਬਦ ਦੀ ਹੈ, ਸਭ ਤੋਂ ਵੱਡਾ ਹਥਿਆਰ ਸ਼ਬਦ ਹੈ। ਉਹਨਾਂ ਨੂੰ ਆਖੋ ਮੇਰੇ ਲਾਗੇ ਆਉਣ, ਮੇਰੇ ਕੋਲ ਆਉਣ। ਸੰਗਤਾਂ ਨੇ ਨਿਹੰਗ ਸਿੰਘਾਂ ਨੂੰ ਕਿਹਾ ਕਿ ਤੁਹਾਨੂੰ ਬਾਬਾ ਜੀ ਬੁਲਾ ਰਹੇ ਨੇ, ਜਾਓ ਉਹਨਾਂ ਕੋਲ। ਪਰ ਨਿਹੰਗ ਸਿੰਘ ਅੱਗੇ ਨਹੀਂ ਵਧੇ। ਜਿਉਂ ਹੀ ਉਹਨਾਂ ਨੇ ਮਹਾਂਪੁਰਖਾਂ ਵੱਲ ਵੇਖਿਆ ਤੇ ਬ੍ਰਹਮ ਗਿਆਨੀ ਦੀ ਕਿਰਪਾਲੂ ਦ੍ਰਿਸ਼ਟੀ ਉਹਨਾਂ ਤੇ ਪਈ। ਉਹਨਾਂ ਦੀਆਂ ਧੌਣਾਂ ਜੋ ਆਕੜੀਆਂ ਹੋਈਆਂ ਸਨ, ਨੀਵੀਆਂ ਹੋ ਗਈਆਂ। ਹਲਕੀ ਜਿਹੀ ਆਵਾਜ਼ ਵਿੱਚ ਗੁਰਫਤਿਹ ਬੁਲਾਈ ਤੇ ਬਾਬਾ ਜੀ ਦੇ ਲਾਗੇ ਬੈਠ ਗਏ। ਇੰਨੇ ਨੂੰ ਲੋਕਾਂ ਦੀ ਬਹੁਤ ਵੱਡੀ ਭੀੜ ਇਕੱਠੀ ਹੋ ਗਈ। ਆਲੇ ਦੁਆਲੇ ਦੇ 10 ਪਿੰਡਾਂ ਦੇ ਲੋਕ ਸ਼ਾਇਦ ਉੱਥੇ ਆ ਗਏ ਸਨ। ਅਣਗਿਣਤ ਸੰਗਤ ਇਕੱਠੀ ਸੀ। ਇਹ ਦੇਖ ਕੇ ਲੱਗਦਾ ਜਿਵੇਂ ਅਚਲ ਦਾ ਮੇਲਾ ਲੱਗਾ ਹੋਵੇ ਤੇ ਜਗਤ ਗੁਰੂ ਬਾਬਾ ਨਾਨਕ ਸਿੱਧਾਂ ਤੇ ਨਾਥਾਂ ਨੂੰ ਵੰਗਾਰ ਰਿਹਾ ਹੋਵੇ ਕਿ ਆਓ ਮੇਰੇ ਨਾਲ ਬੈਠ ਕੇ ਗੋਸ਼ਟ ਕਰੋ। ਚਾਰ ਚੁਫੇਰੇ ਚੁੱਪ ਛਾ ਗਈ, ਵਾਤਾਵਰਨ ਸ਼ਾਂਤ ਹੋ ਗਿਆ। ਇੰਨੇ ਨੂੰ ਬ੍ਰਹਮ ਗਿਆਨੀ ਬਾਬਾ ਜੀ ਨੇ ਉਹਨਾਂ ਨੂੰ ਪੁੱਛਿਆ, ਕੀ ਆਂਹਦੇ ਹੋ ਤੁਸੀਂ? ਸਾਰੇ ਨਿਹੰਗ ਚੁੱਪ ਰਹੇ। ਬਾਬਾ ਜੀ ਨੇ ਫਿਰ ਉੱਚੀ ਆਵਾਜ਼ ਵਿੱਚ ਆਖਿਆ, ਕਿਉਂ ਭਾਈ, ਤੁਸੀਂ ਕੀ ਆਂਹਦੇ ਹੋ? ਛੇ ਨਿਹੰਗ ਸਨ, ਇੱਕ ਦੂਜੇ ਵੱਲ ਟੀਰੀ ਅੱਖੀਂ ਵੇਖਣ ਲੱਗ ਪਏ ਤੇ ਨੀਵੀਆਂ ਪਾਈ ਰੱਖੀਆਂ, ਇੱਕ ਦੂਜੇ ਵੱਲ ਵੇਖਣ ਪਰ ਕੋਈ ਉੱਤਰ ਨਾ ਦੇਵੇ।
ਨਿਹੰਗ ਸਿੰਘਾਂ ਨੇ ਫਿਰ ਕੋਈ ਉੱਤਰ ਨਾ ਦਿੱਤਾ, ਚੁੱਪ ਵੱਟੀ ਰੱਖੀ। ਬਾਬਾ ਜੀ ਨੇ ਫਿਰ ਸਾਰੀ ਸੰਗਤ ਨੂੰ ਅਤੇ ਨਿਹੰਗ ਸਿੰਘਾਂ ਨੂੰ ਸੰਬੋਧਨ ਕਰਕੇ ਬਚਨ ਕੀਤਾ, ਸ਼ਬਦ ਦੇ ਫਕੀਰ ਬਣੋ, ਭੇਖ ਦੇ ਫਕੀਰ ਨਾ ਬਣੋ। ਜੇਕਰ ਭੇਖ ਦੇ ਫਕੀਰ ਬਣਾਉਣੇ ਚਾਹੁੰਦੇ ਹੋ ਤਾਂ ਇੱਕ ਦਿਨ ਵਿੱਚ 200 ਵੀ ਬਣ ਸਕਦੇ ਹਨ। ਮਾਸ ਸ਼ਰਾਬ ਨਾ ਖਾਓ, ਤੰਬਾਕੂ ਛੱਡੋ, ਵੱਧ ਤੋਂ ਵੱਧ ਗੁਰਬਾਣੀ ਕੰਠ ਕਰੋ। ਫਿਰ ਬਾਬਾ ਜੀ ਬੋਲੇ, ਸਾਰੀ ਸੰਗਤ ਵਿੱਚੋਂ ਮਾਈ ਭਾਈ ਹੱਥ ਖੜ੍ਹੇ ਕਰੋ ਜੋ ਵੈਸ਼ਨੋ ਬਿਰਤੀ ਧਾਰਨ ਕਰਦੇ ਹਨ। ਤੋ 20-25 ਪ੍ਰਾਣੀਆਂ ਨੇ ਹੱਥ ਖੜ੍ਹੇ ਕੀਤੇ, ਪਰ ਨਿਹੰਗ ਸਿੰਘਾਂ ਵੱਲੋਂ ਨੀਵੀਆਂ ਪਾਈ ਰੱਖੀਆਂ। ਇਹਨਾਂ ਵਿੱਚੋਂ ਕਿਸੇ ਨੇ ਵੀ ਬਾਂਹ ਨਾ ਖੜ੍ਹੀ ਕੀਤੀ। ਸਾਰੀ ਸੰਗਤ ਵਿੱਚ ਘੁੰਮਣਾ ਵਾਲੇ ਮਹਾਂਪੁਰਖਾਂ ਦੀ ਜੈ ਜੈਕਾਰ ਹੋਣ ਲੱਗੀ। ਨਿਹੰਗ ਸਿੰਘ ਧੌਣਾਂ ਨੀਵੀਆਂ ਕਰਕੇ ਉੱਥੋਂ ਉੱਠ ਕੇ ਚਲੇ ਗਏ। ਸਾਰੀ ਰਾਤ ਰੈਣ ਸਬਾਈ ਕੀਰਤਨ ਹੋਇਆ। ਦਿਨ ਚੜ੍ਹੇ ਬਾਬਾ ਜੀ ਡੇਰੇ ਘੁੰਮਣੀ ਆ ਗਏ। ਇਹ ਤੋਂ ਅਗਲੇ ਦਿਨ ਸਵੇਰੇ 10 ਕੁ ਵਜੇ ਦਾ ਸਮਾਂ ਸੀ। ਬਾਬਾ ਜੀ ਢੇਊ ਸਾਹਿਬ ਦੇ ਕੋਲ ਜਪੁਜੀ ਸਾਹਿਬ ਦਾ ਪਾਠ ਹੋ ਰਿਹਾ ਸੀ। ਲਗਭਗ 200-300 ਸਰੀਰ ਬੈਠੇ ਸਨ। ਇੰਨੇ ਨੂੰ 10 ਕੁ ਵਿਅਕਤੀ ਆਏ ਅਤੇ ਉਹਨਾਂ ਨੇ ਬਾਬਾ ਜੀ ਦੇ ਅੱਗੇ ਮੱਥਾ ਟੇਕਿਆ। ਇਹਨਾਂ ਵਿਅਕਤੀਆਂ ਵਿੱਚ ਬਹਿਲੋਲਪੁਰ ਵਾਲੇ ਨਿਹੰਗ ਸਿੰਘ ਵੀ ਸਨ। ਕੁਦਰਤੀ ਭਾਣਾ ਵਰਤਿਆ, ਇੱਕ ਨਿਹੰਗ ਸਿੰਘ ਦੀ ਲੱਤ ਟੁੱਟੀ ਹੋਈ ਸੀ ਅਤੇ ਬਾਕੀ ਚਾਰ ਜਣੇ ਉਸ ਨੂੰ ਚੁੱਕ ਕੇ ਬਾਬਾ ਜੀ ਦੇ ਕੋਲ ਲਿਆਏ। ਸਾਰੇ ਨਿਹੰਗ ਸਿੰਘਾਂ ਨੇ ਬਾਬਾ ਜੀ ਅਤੇ ਸਾਧ ਸੰਗਤ ਕੋਲੋਂ ਹੋਈਆਂ ਭੁੱਲਾਂ ਦੀ ਮਾਫੀ ਮੰਗੀ। ਬਾਬਾ ਜੀ ਨੇ ਉਹਨਾਂ ਨੂੰ ਬਚਨ ਕੀਤਾ, ਅਸੀਂ ਤੇ ਕੁਝ ਨਹੀਂ ਆਖਿਆ ਤੁਹਾਨੂੰ। ਉਹਨਾਂ ਸਾਰਿਆਂ ਨੇ ਹੱਥ ਜੋੜੇ ਹੋਏ ਸਨ ਅਤੇ ਸਾਰੇ ਹੀ ਆਪ ਕੀਤੀ ਹੋਈ ਭੁੱਲ ਨੂੰ ਪਛਤਾ ਰਹੇ ਸਨ। ਬਾਬਾ ਜੀ ਨੇ ਹੁਕਮ ਨਾਲ ਉਹਨਾਂ ਸਾਰਿਆਂ ਨੂੰ ਲੱਸੀ ਦਾ ਬਾਟਾ ਛਕਾਇਆ ਗਿਆ। ਇਸ ਤੋਂ ਬਾਅਦ ਉਹ ਸਾਰੇ ਨਿਹੰਗ ਸਿੰਘ ਅਤੇ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਉਹਨਾਂ ਦੇ ਸਾਥੀ ਘੁੰਮਣੀ ਬਾਬਾ ਜੀ ਦੇ ਡੇਰੇ ਆਉਣ ਲੱਗ ਪਏ ਅਤੇ ਧੰਨ ਸੰਤ ਬਾਬਾ ਹਜ਼ਾਰਾ ਸਿੰਘ
ਹਜ਼ਾਰਾ ਸਿੰਘ ਜੀ ਧੰਨ ਹਨ ਕਹਿਣ ਲੱਗ ਪਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।